ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ Raula Junction ਉੱਤੇ ਇੱਕ ਅਜਿਹੇ ਸੱਚ ਨੂੰ ਯਾਦ ਕਰਨ ਲਈ ਇਕੱਠੇ ਹੋਏ ਹਾਂ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬੇਹੱਦ ਮੁਸ਼ਕਿਲ ਹੈ। ਮੌਤ ਇੱਕ ਅਟਲ ਸੱਚਾਈ ਹੈ, ਪਰ ਜਦੋਂ ਕੋਈ ਜਵਾਨ ਹੱਸਦਾ ਖੇਡਦਾ ਤੇ ਚਮਕਦਾ ਸਿਤਾਰਾ ਇੰਨੀ ਜਲਦੀ ਪਰਦਾ ਕਰ ਜਾਂਦਾ ਹੈ, ਤਾਂ ਇਹ ਦਰਦ ਸਾਰੀ ਉਮਰ ਦਾ ਘਾਟਾ ਬਣ ਜਾਂਦਾ ਹੈ। ਪੰਜਾਬੀ ਕਲਾ ਜਗਤ ਦੇ ਸੱਚੇ ਮੁੱਚੇ ਪੁੱਤ ਰਾਜਵੀਰ ਜਵੰਦਾ ਦਾ ਤੁਰ ਜਾਣਾ ਅੱਜ ਵੀ ਹਰ ਪੰਜਾਬੀ ਦੇ ਦਿਲ ਵਿੱਚ ਇੱਕ ਅਧੂਰੀ ਕਹਾਣੀ ਵਾਂਗ ਚੁੱਭਦਾ ਹੈ। ਇੱਕ ਅਜਿਹਾ ਕਲਾਕਾਰ ਜਿਸ ਨੇ ਆਪਣੀ ਗਾਇਕੀ ਅਤੇ ਫਿਲਮੀ ਅਦਾਕਾਰੀ ਨਾਲ ਲੋਕਾਂ ਦੇ ਦਿਲਾਂ ਤੇ ਅਮਿੱਟ ਛਾਪ ਛੱਡੀ, ਉਹ ਹਮੇਸ਼ਾ ਇੱਕ ਨਿਮਰ ਬੀਬੀ ਸ਼ਖਸੀਅਤ ਅਤੇ ਨੇਕ ਇਨਸਾਨ ਵਜੋਂ ਜਿਉਂਦੇ ਰਹੇ। ਅਧੂਰੀ ਕਲਾਕਾਰੀ ਨੂੰ ਸਲਾਮੀ। ਮੇਜ਼ਬਾਨ ਦੋਸਤ ਰਾਜਵੀਰ ਦੀ ਕਲਾਕਾਰੀ ਦਾ ਇੱਕ ਹਿੱਸਾ ਜੋ ਅਧੂਰਾ ਰਹਿ ਗਿਆ ਸੀ, ਉਹ ਹੁਣ ਸਾਡੇ ਸਾਹਮਣੇ ਆਉਣ ਵਾਲਾ ਹੈ। ਇਹ ਹੈ ਉਹਨਾਂ ਦੀ ਆਖਰੀ ਬਹੁਪਰਤੀਆਂ ਫਿਲਮ ਯਮਲਾ, ਜੋ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਵੱਡੇ ਪੱਧਰ ਤੇ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੇ ਐਲਾਨ ਲਈ ਹਾਲ ਹੀ ਵਿੱਚ ਇੱਕ ਭਾਵੁਕ ਪ੍ਰੈਸ ਕਾਨਫਰੰਸ ਹੋਈ, ਜਿੱਥੇ ਰਾਜਵੀਰ ਜੀ ਦਾ ਪਰਿਵਾਰ ਮੌਜੂਦ ਸੀ। ਮਾਂ ਲਈ ਨੌਜਵਾਨ ਪੁੱਤ ਦਾ ਵਿਛੋੜਾ ਸਭ ਤੋਂ ਵੱਡੀ ਅਜ਼ਮਾਇਸ਼ ਹੁੰਦੀ ਹੈ। ਰਾਜਵੀਰ ਜਵੰਦਾ ਦੇ ਮਾਤਾ ਜੀ ਨੇ ਸਾਰਿਆਂ ਨੂੰ ਸੰਬੋਧਨ ਕਰਦਿਆਂ ਕਿਹਾ, ਜਿਵੇਂ ਤੁਸੀਂ ਰਾਜਵੀਰ ਜਵੰਦਾ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨੂੰ ਬਹੁਤ ਪਿਆਰ ਦਿੱਤਾ ਸੀ, ਉਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਯਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ ਹੈ। ਉਹਦੀ ਥੋੜ੍ਹੇ ਦਿਨਾਂ ਤੱਕ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰ ਸਮੇਤ ਦੇਖਣ ਜਾਣਾ ਹੈ। ਮਾਤਾ ਜੀ ਦੇ ਹਰ ਸ਼ਬਦ ਵਿੱਚ ਮਮਤਾ ਦਾ ਦਰਦ ਸੀ, ਜਿਸ ਨੇ ਸਭ ਨੂੰ ਰਵਾ ਦਿੱਤਾ। ਪਰ ਸਭ ਤੋਂ ਵੱਧ ਭਾਵੁਕ ਪਲ ਉਹ ਸੀ ਜਦੋਂ ਉਸ ਦੀ ਛੋਟੀ ਧੀ ਅਮਾਨਤ ਕੌਰ ਨੇ ਮਾਸੂਮ ਬੋਲਾਂ ਵਿੱਚ ਗੱਲ ਕੀਤੀ। ਅਮਾਨਤ ਕੌਰ: ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਅਮਾਨਤ ਕੌਰ, ਰਾਜਵੀਰ ਜਵੰਦਾ ਦੀ ਬੇਟੀ। ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪ ਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ। ਇਸ ਤੋਂ ਬਾਅਦ Ammy Virk ਦੀ ਭਾਵੁਕ ਅਪੀਲ। ਇਸ ਮੌਕੇ ਰਾਜਵੀਰ ਦੇ ਭਰਾਵਾਂ ਵਰਗੇ ਦੋਸਤ Ammy Virk ਨੇ ਜੋ ਬੇਨਤੀ ਕੀਤੀ, ਉਸ ਨੇ ਸਾਰੇ ਦਰਸ਼ਕਾਂ ਦੇ ਦਿਲ ਨੂੰ ਛੂਹ ਲਿਆ। Ammy Virk ਜੀ ਨੇ ਦੋਵੇਂ ਹੱਥ ਜੋੜ ਕੇ ਕਿਹਾ, ਮੇਰੇ ਵੀਰ ਦੀ ਫਿਲਮ ਯਮਲਾ ਵੇਖਣੀ ਜ਼ਰੂਰ ਹੈ। ਬਸ ਮੇਰੀ ਤੁਹਾਨੂੰ ਦੋਨੇ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰ ਦੇ ਨਾਲ ਜਾ ਕੇ ਫਿਲਮ ਨੂੰ ਜ਼ਰੂਰ ਵੇਖਣੀ ਹੈ, because ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਣੀ ਹੈ। Ammy Virk ਨੇ ਦਰਸ਼ਕਾਂ ਨੂੰ ਅਪੀਲ ਕੀਤੀ, ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰ ਦਿਓ, ਆਹ ਨਹੀਂ ਤੁਸੀਂ ਮਿਸ ਕਰਨੀ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ। ਪਰ ਦੋਸਤੋ, ਇਸ ਤੋਂ ਵੀ ਵੱਡਾ ਅਤੇ ਘੈਂਟ ਐਲਾਨ ਕੀਤਾ ਗਿਆ ਗਾਇਕ Kanwar Grewal ਵੱਲੋਂ, ਜੋ ਅੱਜ ਵੀ ਰਾਜਵੀਰ ਜੀ ਦੇ ਪਰਿਵਾਰ ਨਾਲ ਇੱਕ ਢਾਲ ਬਣ ਕੇ ਖੜ੍ਹੇ ਹਨ। Kanwar Grewal ਜੀ ਨੇ ਅਮਾਨਤ ਕੌਰ ਬਾਰੇ ਵੱਡਾ ਐਲਾਨ ਕੀਤਾ। ਮਹਾਰਾਜ ਅੱਗੇ ਇਹੀ ਅਰਦਾਸ ਹੈ ਕਿ ਜਿਨ੍ਹਾਂ ਚੈਨਲਾਂ ਤੇ ਰਾਜਵੀਰ ਬੋਲਦਾ ਸੀ, ਉਹਨਾਂ ਚੈਨਲਾਂ ਤੇ ਅਮਾਨਤ ਬੋਲੂਗੀ। ਆਪਾਂ ਸਾਰੇ ਮਿਲ ਕੇ ਜਿਸ ਜ਼ਰੀਏ ਵੀ ਆਪਾਂ ਮਦਦ ਕਰ ਸਕਦੇ ਹੋਏ, ਨਾਲ ਉਹਨੂੰ ਅੱਗੇ ਤੋਰ ਸਕਦੇ ਹੋਏ। ਅਮਾਨਤ ਬਹੁਤ ਸੋਹਣਾ ਗਾਉਂਦੀ ਹੈ। ਰਾਜਵੀਰ ਦੀ ਕਲਾ ਦਾ ਵਿਰਾਸਤ ਖਤਮ ਨਹੀਂ ਹੋਣੀ, ਖਤਮ ਨਹੀਂ ਹੋਈ, ਸਗੋਂ ਉਸ ਦੀ ਧੀ ਰਾਹੀਂ ਅੱਗੇ ਵਧੇਗੀ। Kanwar Grewal ਕਹਿੰਦੇ ਹਨ ਕਿ ਜਦੋਂ ਅਮਾਨਤ ਗਾਉਂਦੀ ਹੈ ਤਾਂ ਇਵੇਂ ਲੱਗਦਾ ਹੈ ਜਿਵੇਂ ਰਾਜਵੀਰ ਦੀ ਆਵਾਜ਼ 'ਚ ਬਚਪਨ ਦਾ ਟੈਕਸਚਰ ਸੁਣਨ ਨੂੰ ਮਿਲ ਰਿਹਾ ਹੋਵੇ। ਫਿਲਮ ਯਮਲਾ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦਾ ਸਾਡੇ ਸਾਰਿਆਂ ਲਈ ਇੱਕ ਆਖਰੀ ਮੌਕਾ ਹੈ। ਆਓ ਇਸ ਵਾਰੀ ਸਾਰੇ ਇਕਜੁੱਟ ਹੋ ਕੇ ਰਾਜਵੀਰ ਦੇ ਪਰਿਵਾਰ ਨੂੰ ਸਪੋਰਟ ਕਰੀਏ ਤੇ ਉਹਨਾਂ ਦੀ ਆਖਰੀ ਫਿਲਮ ਕਲਾਕਾਰੀ ਨੂੰ ਦਿਲੋਂ ਪਿਆਰ ਦਈਏ। ਵਾਅਦਾ ਕਰੀਏ ਕਿ ਅਸੀਂ ਪਰਿਵਾਰ ਸਮੇਤ ਇਹ ਫਿਲਮ ਜ਼ਰੂਰ ਦੇਖਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਨਵੀਂ ਅਪਡੇਟ ਨਾਲ, ਜਦ ਤੱਕ ਲਈ ਧੰਨਵਾਦ ਜੀ।